ਅੱਜ ਮੈਂ ਤੁਹਾਡੇ ਨਾਲ ਅੱਖਰ ਦੀ ਪਰਿਭਾਸ਼ਾ, ਪੈਰੀ ਬਿੰਦੀ ਵਾਲੇ ਅੱਖਰ, ਗੁਰਮੁਖੀ ਲਿਪੀ, ਵਰਣਮਾਲਾ, ਸਵਰ, ਵਿਅੰਜਨ, ਅਨੁਨਾਸਿਕ ਅੱਖਰ, ਦੁੱਤ ਅੱਖਰ ਸਭ ਸਾਂਝਾ ਕਰਾਂਗੀ। ਅਸੀਂ ਸ਼ੁਰੂਆਤ ਕਰਦੇ ਹਾਂ ਅੱਖਰ ਦੀ ਪਰਿਭਾਸ਼ਾ ਤੋਂ। ਅੱਖਰ ਦੀ ਪਰਿਭਾਸ਼ਾ ਕੀ ਹੁੰਦੀ ਹੈ? ਜਦੋਂ ਵੀ ਅਸੀਂ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣਾ ਹੁੰਦਾ ਹੈ, ਜਦੋਂ ਵੀ ਕਿਸੇ ਭਾਸ਼ਾ ਨੂੰ ਅਸੀਂ ਲਿਖਣਾ ਹੈ, ਤੇ ਉਸ ਦੇ ਲਈ ਸਾਨੂੰ ਨਿੱਕੇ ਨਿੱਕੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਉਸ ਦੇ ਲਈ ਅਸੀਂ ਨਿੱਕੇ ਨਿੱਕੇ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਕਿਸੇ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਅਸੀਂ ਨਿੱਕੇ ਨਿੱਕੇ ਅੱਖਰ, ਨਿੱਕੇ ਨਿੱਕੇ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਉਹਨਾਂ ਚਿੰਨ੍ਹਾਂ ਨੂੰ ਹੀ ਅੱਖਰ ਜਾਂ ਵਰਨ ਕਿਹਾ ਜਾਂਦਾ ਹੈ। ਅੱਖਰ ਨੂੰ ਵਰਨ ਵੀ ਕਹਿੰਦੇ ਹਨ। ਤੇ ਇਹ ਅੱਖਰ ਇਸ ਪ੍ਰਕਾਰ ਹੁੰਦੇ ਹਨ: ਊੜਾ, ਐੜਾ, ਈੜੀ, ਸੱਸਾ, ਹਾਹਾ। ਊੜੇ ਤੋਂ ਲੈ ਕੇ ੜਾੜਾ ਤੱਕ 35 ਅੱਖਰ ਹਨ। ਇਸ ਨੂੰ 35 ਅੱਖਰੀ ਵੀ ਕਿਹਾ ਜਾਂਦਾ ਹੈ। ਜਦੋਂ ਅਸੀਂ ਇਸ ਨੂੰ ਵਿਸ਼ੇਸ਼ ਤਰਤੀਬ ਵਿੱਚ ਲਿਖੇ ਗਏ ਪੰਜਾਬੀ ਵਰਣਮਾਲਾ ਦੇ ਸ਼ਬਦਾਂ ਦੇ ਵਿੱਚ ਛੇ ਅੱਖਰ ਹੋਰ ਮਿਲਾ ਦਿੰਦੇ ਹਾਂ, ਜਿਵੇਂ ਸ ਪੈਰੇ ਬਿੰਦੀ, ਖ ਪੈਰੀ ਬਿੰਦੀ, ਗ ਪੈਰੀ ਬਿੰਦੀ, ਜ ਪੈਰੀ ਬਿੰਦੀ, ਫ ਪੈਰੀ ਬਿੰਦੀ, ਲ ਪੈਰੀ ਬਿੰਦੀ। ਇਹ ਪੈਰੀ ਬਿੰਦੀ ਵਾਲੇ ਅੱਖਰ ਹਨ, ਪੈਰ ਬਿੰਦੀ ਵਾਲੇ ਅੱਖਰ ਹਨ। ਅਗਰ ਅਸੀਂ 35 ਅੱਖਰਾਂ ਵਿੱਚ ਛੇ ਅੱਖਰ ਹੋਰ ਮਿਲਾ ਦਿੰਦੇ ਹਾਂ ਤੇ ਇਹ ਸਾਡੇ ਗੁਰਮੁਖੀ ਲਿਪੀ ਦੇ 41 ਅੱਖਰ ਬਣ ਜਾਂਦੇ ਹਨ। ਪੰਜਾਬੀ ਭਾਸ਼ਾ ਦੀ ਵਰਣਮਾਲਾ ਵਿੱਚ 41 ਅੱਖਰ ਹਨ। 41 ਮਤਲਬ 41 ਅੱਖਰ ਹਨ। ਪੰਜਾਬੀ ਭਾਸ਼ਾ ਦੀ ਵਰਣਮਾਲਾ ਵਿੱਚ 41 ਅੱਖਰ ਹਨ। 35 ਹੋ ਗਏ ਊੜੇ ਐੜੇ ਵਾਲੇ ਔਰ ਛੇ ਅੱਖਰ ਇਹ ਮਿਲਾ ਕੇ, ਪੈਰੀ ਬਿੰਦੀ ਵਾਲੇ ਛੇ ਅਕਸ਼ਰ ਮਿਲਾ ਕੇ 41 ਅੱਖਰ ਹੋ ਗਏ। ਤੇ ਇਹ ਪੰਜਾਬੀ ਭਾਸ਼ਾ ਦੀ ਵਰਣਮਾਲਾ ਵਿੱਚ 41 ਅੱਖਰ ਹਨ। ਤੇ ਊੜੇ ਤੋਂ ਲੈ ਕੇ ੜਾੜੇ ਤੱਕ 35 ਅੱਖਰ ਹਨ, ਇਸ ਲਈ ਇਹਨੂੰ 35 ਅੱਖਰੀ ਵੀ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ, ਪੰਜਾਬੀ ਭਾਸ਼ਾ ਦੀ ਲਿਪੀ ਦਾ ਨਾਮ ਕੀ ਹੈ? ਗੁਰਮੁਖੀ। ਹਿੰਦੀ ਭਾਸ਼ਾ ਦੀ ਲਿਪੀ ਦਾ ਨਾਮ ਕੀ ਹੈ? ਦੇਵਨਾਗਰੀ। ਤੇ ਅੰਗਰੇਜ਼ੀ ਭਾਸ਼ਾ ਦੀ ਲਿਪੀ ਦਾ ਨਾਮ ਰੋਮਨ ਹੈ। ਤੇ ਇਸੇ ਤਰ੍ਹਾਂ ਲਿਪੀ ਦੇ ਆਪਣੇ ਅੱਖਰ ਤੇ ਲਗਾ ਮਾਤਰਾ ਵੀ ਹੁੰਦੀਆਂ ਹਨ। ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਦੇ ਵੀ ਆਪਣੇ ਅੱਖਰ ਤੇ ਲਗਾ ਮਾਤਰਾ ਹਨ। ਪੰਜਾਬੀ ਭਾਸ਼ਾ ਦੀ ਲਿਪੀ ਦੇ ਅੱਖਰ ਤੇ ਲਗਾ ਮਾਤਰਾਵਾਂ ਕਿਹੜੀਆਂ ਹਨ? ਵਰਣਮਾਲਾ ਦੇਖੋ, ਵਰਗ ਦਾ ਨਾਂ, ਅੱਖਰ ਜਾਂ ਵਰਨ ਬਿਲਕੁਲ ਉਸ ਦੇ ਸਾਹਮਣੇ ਲਿਖੇ ਹਨ। ਮੁੱਖ ਵਰਗ ਕੀ ਹੈ? ਊੜਾ, ਐੜਾ, ਈੜੀ, ਸੱਸਾ, ਹਾਹਾ। ਊੜੇ ਤੋਂ ਲੈ ਕੇ ਹਾਹੇ ਤੱਕ। ਇਹ ਪਹਿਲੀ ਲਾਈਨ ਕੀ ਹੈ? ਮੁੱਖ ਵਰਗ। ਉਹ ਕੱਕੇ ਵਾਲੀ ਲਾਈਨ ਹੈ, ਇਹ ਕੀ ਹੋ ਗਈ? ਕਵਰਗ।
ਚੱਚਾ ਚਵਰਗ, ਟ ਟੈਂਕਾ ਟਵਰਗ, ਤੱਤਾ ਤਵਰਗ, ਪੱਪਾ ਪਵਰਗ ਔਰ ਯਈਏ ਵਾਲੀ ਲਾਈਨ ਕੀ ਹੋ ਗਈ? ਅੰਤਿਮ ਵਰਗ। ਔਰ ਸ ਪੈਰੀ ਬਿੰਦੀ ਸ਼ ਵਾਲੀ ਲਾਈਨ ਕੀ ਹੋ ਜਾਏਗੀ? ਨਵੀਨ ਵਰਗ। ਇਸ ਨੂੰ ਕੀ ਕਹਿੰਦੇ ਹਨ? ਨਵੀਨ ਵਰਗ। ਨੈਕਸਟ ਹੈ ਅੱਖਰ ਦੀਆਂ ਕਿਸਮਾਂ। ਅੱਖਰ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਪਹਿਲਾ ਹੈ ਸਵਰ, ਨੈਕਸਟ ਹੈ ਵਿਅੰਜਨ। ਪਹਿਲਾ ਹੈ ਸਵਰ, ਦੂਸਰਾ ਹੈ ਵਿਅੰਜਨ। ਅੱਖਰ ਦੀ ਦੋ ਕਿਸਮਾਂ ਕਿਹੜੀਆਂ ਹਨ? ਸਵਰ ਤੇ ਵਿਅੰਜਨ। ਸਵਰ ਜਿਹੜੇ ਕਿਸੇ ਹੋਰ ਅੱਖਰ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾਂਦੇ ਹਨ, ਉਸ ਨੂੰ ਸਵਰ ਕਹਿੰਦੇ ਹਨ। ਜਿਹੜੇ ਕਿਸੇ ਹੋਰ ਅੱਖਰ ਦੀ ਸਹਾਇਤਾ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਪੈਂਦੀ, ਉਹ ਬਿਨਾਂ ਕਿਸੇ ਹੋਰ ਅੱਖਰ ਦੀ ਸਹਾਇਤਾ ਦੇ ਆਪਣੇ ਆਪ ਬੋਲੇ ਜਾ ਸਕਦੇ ਹਨ, ਉਹ ਕੌਣ ਹਨ? ਸਵਰ। ਸਵਰ ਕਹਿੰਦੇ ਹਨ। Punjabi ਭਾਸ਼ਾ ਦੇ ਤਿੰਨ ਸਵਰ ਅੱਖਰ ਹਨ ਤੇ ਉਹ ਹਨ ਊੜਾ, ਐੜਾ, ਈੜੀ। ਇਹਨਾਂ ਸਵਰ ਅੱਖਰਾਂ ਨਾਲ ਲਗਾ ਲਗਾ ਕੇ 10 ਸਵਰ ਧੁਨੀਆਂ ਪੈਦਾ ਹੁੰਦੀਆਂ ਹਨ। ਊੜਾ, ਐੜਾ, ਈੜੀ ਦੇ ਨਾਲ ਅੱਖਰ ਲੱਗ ਜਾਣਗੇ, ਚਿੰਨ੍ਹ ਲੱਗ ਜਾਣਗੇ। ਤੇ ਨੈਕਸਟ ਹੈ ਵਿਅੰਜਨ। ਇਹ ਤਿੰਨ ਹੋ ਗਏ ਸਵਰ। 35 ਅੱਖਰਾਂ ਵਿੱਚੋਂ ਊੜਾ, ਐੜਾ, ਈੜੀ ਤਿੰਨ ਸਵਰ ਹੋ ਗਏ ਔਰ ਬਾਕੀ ਜੋ ਬਚ ਜਾਣਗੇ ਉਹ ਕੀ ਹੋ ਜਾਣਗੇ? ਵਿਅੰਜਨ। ਊੜਾ, ਐੜਾ, ਈੜੀ ਸਵਰ ਹੈ। ਨੈਕਸਟ ਕੀ ਹੈ? ਵਿਅੰਜਨ। ਜਿਹੜੇ ਕਿਸੇ ਹੋਰ ਅੱਖਰ ਦੀ ਸਹਾਇਤਾ ਨਾਲ ਬੋਲੇ ਜਾਂਦੇ ਹਨ, ਮਤਲਬ ਉਹਨਾਂ ਨੂੰ ਬੋਲਣ ਲਈ ਹੋਰ ਅੱਖਰਾਂ ਦੀ ਸਹਾਇਤਾ ਲੈਣੀ ਪੈਂਦੀ ਹੈ, ਉਸ ਨੂੰ ਵਿਅੰਜਨ ਕਹਿੰਦੇ ਹਨ। ਜਿਵੇਂ ਸਵਰ ਦੇ ਵਿੱਚ ਕੀ ਸੀ? ਉਹ ਬਿਨਾਂ ਕਿਸੇ ਹੋਰ ਅੱਖਰ ਦੀ ਸਹਾਇਤਾ ਤੋਂ ਬੋਲੇ ਜਾ ਸਕਦੇ ਹਨ, ਤੇ ਜੋ ਵਿਅੰਜਨ ਨੇ ਉਹ ਕਿਸੇ ਹੋਰ ਅੱਖਰ ਦੀ ਸਹਾਇਤਾ ਨਾਲ ਹੀ ਬੋਲੇ ਜਾਣਗੇ, ਉਸ ਨੂੰ ਵਿਅੰਜਨ ਕਹਾਂਗੇ। ਜਿਵੇਂ Punjabi ਵਰਣਮਾਲਾ ਵਿੱਚ ਸੱਸੇ ਤੋਂ ਲੈ ਕੇ ੜਾੜੇ ਤੱਕ ਸਭ ਵਿਅੰਜਨ ਅੱਖਰ ਹਨ। ਸੱਸੇ ਤੋਂ ਲੈ ਕੇ ਊੜਾ, ਐੜਾ, ਈੜੀ ਕੀ ਸੀ? ਸਵਰ। ਬਾਕੀ ਸੱਸੇ ਤੋਂ ਲੈ ਕੇ ਲਾਸਟ ਤੱਕ ਇਹ ਸਾਰੇ ਕੀ ਹਨ? ਲ ਪੈਰੀ ਬਿੰਦੀ ਤੱਕ ਵਿਅੰਜਨ। ਨੈਕਸਟ ਹੈ ਵਿਅੰਜਨ ਦੀਆਂ ਕਿਸਮਾਂ। ਵਿਅੰਜਨ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਵਿਅੰਜਨ ਅੱਖਰ ਦੀਆਂ ਦੋ ਕਿਸਮਾਂ ਹਨ। ਪਹਿਲਾ ਹੈ ਅਨੁਨਾਸਿਕ ਅੱਖਰ, ਦੂਜਾ ਹੈ ਦੁੱਤ ਅੱਖਰ। ਅਨੁਨਾਸਿਕ ਅੱਖਰ ਕਿਹੜੇ ਹੁੰਦੇ ਹਨ? ਜਿਨ੍ਹਾਂ ਅੱਖਰਾਂ ਨੂੰ ਬੋਲਣ ਵੇਲੇ ਆਵਾਜ਼ ਨੱਕ ਵਿੱਚੋਂ ਨਿਕਲੇ, ਜਿਸ ਨੱਕ ਵਿੱਚੋਂ ਬੋਲਦੇ ਆ ਤੇ ਉਹਨਾਂ ਨੂੰ ਅਨੁਨਾਸਿਕ ਅੱਖਰ ਜਾਂ ਨਾਸਕੀ ਅੱਖਰ ਵੀ ਕਿਹਾ ਜਾਂਦਾ ਹੈ। ਇਸ ਦੇ ਐਗਜ਼ਾਮਪਲ ਦਿੱਤੇ ਹਨ ਵੰਝ, ਤ੍ਰਿੰਜਣ, ਕਣਕ, ਨਮਕ, ਮੱਛਰ। ਜਦੋਂ ਅਸੀਂ ਬੋਲਦੇ ਹਾਂ ਤੇ ਨੱਕ ਵਿੱਚੋਂ ਆਵਾਜ਼ ਨਿਕਲਦੀ ਹੈ। ਇਹ ਅਨੁਨਾਸਿਕ ਅੱਖਰ, ਪੰਜ ਅਨੁਨਾਸਿਕ ਅੱਖਰ ਹਨ। ਨੈਕਸਟ ਹੈ ਦੁੱਤ ਅੱਖਰ। ਜਿਹੜੇ ਅੱਖਰ ਅਰਧ ਰੂਪ ਵਿੱਚ ਕਿਸੇ ਹੋਰ ਅੱਖਰ ਦੇ ਪੈਰਾਂ ਵਿੱਚ ਪਾਏ ਜਾਣ, ਉਸ ਨੂੰ ਦੁੱਤ ਅੱਖਰ ਕਹਿੰਦੇ ਹਨ। ਜਿਵੇਂ ਹਾਹਾ ਤੇ ਰਾਰਾ, ਇਹ ਅਸੀਂ ਪੈਰ ਵਿੱਚ ਪਾ ਦਿੰਦੇ ਹਾਂ ਤੇ ਉਹ ਕੀ ਅੱਖਰ ਪੂਰਾ ਬਣ ਜਾਂਦਾ ਹੈ।
ਜਿਵੇਂ ਪੜ੍ਹਾਈ, ਨੀਚੇ ਹ ਦੀ ਪੈ ਗਿਆ, ੜ ਦੇ ਨੀਚੇ ਹ। ਪ੍ਰੇਮ, ਇਹ ਹੋ ਗਏ ਦੁੱਤ ਅੱਖਰ। ਅੱਖਰ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਮੰਨੇ ਜਾਂਦੇ ਹਨ। ਅੱਖਰ ਨੂੰ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਮੰਨਿਆ ਜਾਂਦਾ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਅੱਖਰ। 35 ਅੱਖਰਾਂ ਦੀ ਵਰਤੋਂ ਹੋਣ ਕਰਕੇ Punjabi ਨੂੰ ਕੀ ਕਿਹਾ ਜਾਂਦਾ ਹੈ? 35 ਅੱਖਰੀ ਵੀ ਕਿਹਾ ਜਾਂਦਾ ਹੈ। ਅੱਖਰਾਂ ਨੂੰ ਅਗਰ ਅਸੀਂ ਇੱਕ ਵਿਸ਼ੇਸ਼ ਤਰਤੀਬ ਵਿੱਚ ਰੱਖ ਦਾਂਗੇ, ਉਹ ਵਰਣਮਾਲਾ ਅਖਵਾਏਗੀ। Punjabi ਵਰਣਮਾਲਾ ਵਿੱਚ 35 ਅੱਖਰੀ ਵੀ ਦੱਸਿਆ ਸੀ। ਉਸ ਤੋਂ ਬਾਅਦ ਪਲੱਸ 6 ਸ ਪੈਰੀ ਬਿੰਦੀ ਵਾਲੇ, 41 ਅੱਖਰ ਟੋਟਲ ਹੋ ਜਾਣਗੇ। ਹਿੰਦੀ, ਸੰਸਕ੍ਰਿਤ ਅਤੇ ਉਰਦੂ ਦੇ ਸ਼ਬਦਾਂ ਦੇ ਸਹੀ ਉਚਾਰਨ ਲਈ ਅੱਖਰਾਂ ਹੇਠ ਕੀ ਲਾਈ ਜਾਂਦੀ ਹੈ? ਬਿੰਦੀ ਲਾਈ ਜਾਂਦੀ ਹੈ। ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਲਿਪੀ ਦੀ ਲੋੜ ਪੈਂਦੀ ਹੈ। Punjabi ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਅੱਖਰ ਅਤੇ ਲਗਾ ਮਾਤਰਾਵਾਂ ਲਿਪੀ ਅਧੀਨ ਹੀ ਰੱਖੀਆਂ ਜਾਂਦੀਆਂ ਹਨ। ਵੀਡੀਓ ਪਸੰਦ ਆਏ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।